खल जुग बापी तारिया सतनाम पढ़े मंदिर सुना खल जुग बापी ਬੜੀ ਪੁੰਗਦੀ ਤਨਾਰ ਤਰਸ ਗੁਲਮਰ ਕੇ ਜੁਲੇ ਆਪਣੀ ਤਾਰਿਆ ਸਤਿਨਾਮ ਵਾਰੀ ਪੰਤਰੀ ਸੁਨਾ ਸਤਿ Charlie ਬੀਐਸਰ ਤੇ 04 ਬਿਚਾਲੇ ਔਰ ਕਲਾਸ ਬੜਾ ਮਾਨ ਕਰਦਾ ਹੈ ਜੀ ਸਰ ਬੀਐਸਰ ਹੈ ਕਿਉਂਕਿ ਉਹਨਾਂ ਦੀ ਸਰਵੇ ਔਰ ਅੱਜ ਗੁਰੂ ਦੀ ਪੋਵ ਦੇ ਵਿੱਚ ਆਪਾਂ ਕੀਰਤਨ ਕਰਦੇ ਚਲੋ ਦਾਸ ਜੀ ਬੇਨਤੀ ਕਰਕੇ ਸਮਾਲਤੀ ਕਰੇ ਕਾ ਸਮੇਂ ਤੇਤਨਾ ਮਨ ਅਰਦਾਸ ਹੈ ਗੁਰੂ ਨਾਨਕ ਦੇਵ ਜਾਈ ਜੈ ਗੁਰੂ ਤੇ ਨਾਮ ਦਾਸ ਰਾਮ ਦਾਸ ਆਇ ਤੇ ਹਾਏ ਅਗਨਾ ਹਰਿ ਗੁਰ ਦੇ ਨਾਮ ਸ਼੍ਰੀ ਮਹਾਰਾਜ ਸ਼੍ਰੀ ਮਹਾਰਾਜ ਪਰਸਾਧੀਆਂ ਇਕਰਾਂ ਦੱਸ ਕੇ ਸਭ ਸੁਖ ਜਾਈਂ ਇਹ ਮਹਾਂ ਮਾਤਰ ਸਤਿਗੁਰਾਂ ਕਹਨ ਹਉ ਤੈ ਆਇ ਸਭ ਸਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹਾਂ ਦੀ ਗੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਝ ਦੀਦਾਰ ਦਾ ਧਿਆਨ ਕਰਕੇ ਬੋਲ ਜੀ ਆਇਆਂ ਆਜਿ ਦੇ ਦਰਕਰਤੇ ਸੇਵਕ ਸੰ达ਤ ਦੇਵ ਸਿੰਘ ਮਹਾਰਾਜ ਜਨਮ ਮਾਨੇ ਕਰਿਡੋਰ ਵਾਲੇ ਸਤ ਸਚੇ ਬਾਛਾ ਜੀ ਆਂ ਆਜਿ ਦੇ ਪ੍ਰਗਾਹ ਦੇ ਸਾਰੇ ਸਤ ਸਚੇ ਬਾਛਾ ਜੀ ਨਾਮ ਦਿਆਂ ਹੋਇਆ ਆਜਿ ਦੀ ਨਾਹੀ ਬਾਣੀ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਜਾਪੁਰੇ ਸਤ ਸਚੇ ਜੀ ਅਨੰਦ ਸਾਹਿਬ ਜੀ ਦੀਆਂ ਸੇਮੋੜੀਆਂ ਦੇ ਜਾਪਦੋਏ ਆਜਿ ਦੇ ਦਰਕਰਤੇ ਕੀਰਤਨ ਜੱਥੇ ਦੇ ਸਤ ਸਚੇ ਬਾਛਾ ਜੀ ਆਪ ਜੀ ਦੀ ਮਿਹਰਬਾਨੀ ਨੇ ਲਾਹੀ ਕੀਰਤਨ ਗਾ ਕੇ ਸਤ ਸਚੇ ਬਾਛਾ ਜੀ ਸੰਗਤਾਂ ਨੂੰ ਨਿਹਾਲਾਂ ਨਿਹਾਲ ਕੀਤਾ ਜੀ ਇਸੇ ਤਰ੍ਹਾਂ ਆਪਣਾ ਕਿਰਪਾ ਪਰਿਆ ਮਿਹਰ ਪਰਿਆ ਹੱਥ ਆਪਣੇ ਸੰਗਤਾਂ ਸੇਵਾ ਦੇ ਸੇਧੇ ਰੱਖਣ ਦੀ ਸਾਧੂ ਜੀ ਸਨੇਕ ਕਰੋ ਅਸਤਾਨਾ ਬਖਸ਼ਣਾ ਜੀ ਆਰੋਹਾਰਾਂ ਵਿੱਚ ਰੱਖੀਆਂ ਬਖਸ਼ਿਸ਼ ਕਰਨੀਆਂ ਚੜ੍ਹਦੀ ਕਲਾ ਬਖਸ਼ੇ ਸਤਿਗੁਰ ਸੱਚੇ ਬਾਦਸ਼ਾਹ ਜੀ ਦਰੋਂ ਕਰੋ ਸ਼ੋਭੀ ਸ਼ਾਮਾ ਮਨੋਂ ਕਾਮਨਾਵਾਂ ਭਾਵਨਾਵਾਂ ਹੋਈਆਂ ਕਰਕੇ ਆਪਣੇ ਸੇਵਕਾਂ ਦੇ ਆਦੋ ਨਿਹਾਰ ਕਰਨਾ ਜੀ ਤੇ ਆਪਣੇ ਦਰਗਾਹ ਦੀ ਸੇਵਾ ਤੇ ਸਿਮਰਨ ਕਰਨ ਦਾ ਵਾਲੇ ਉਹਨਾਂ ਵਾਸ਼ਿਸ਼ ਕਰਨਾ ਸਤਿਗੁਰ ਸੱਚੇ ਬਾਦਸ਼ਾਹ ਜੀ ਸਤਿਗੁਰੂ ਨਾਨਕ ਪ੍ਰਕਟਿਆ ਮਿੱਟੀ ਤੁੰ ਜਗ ਜਾਨਨ ਹੋਇਆ ਅੱਜ ਸਮੂਹ ਸੰਗਤ ਲਈ ਅਸੀਂ ਇੱਥੇ ਗੁਰੂ ਕੀਰਤਨ ਕਰਾ ਰਹੇ ਹਾਂ 556ਵਾਂ ਪ੍ਰਕਾਸ਼ ਉਸਤਵ ਸੇ ਬਾਬਾ ਗੁਰੂ ਗਨਨਕ ਦੇਵ ਜੀ ਦੇ ਪ੍ਰਕਾਸ਼ ਉਸਤਵ ਸੇ ਐਲਪੀਆਈ ਵੱਲੋਂ ਲੰਗਰ ਲਗਾਇਆ ਜਾ ਰਿਹਾ ਹੈ ਕੀਰਤਨ ਦਰਬਾਰ ਸਜਾਇਆ ਹੈ ਸੁਖਮਨੀ ਸਾਹਿਬ ਦਾ ਪਾਠ ਆਰਗੇਨਾਈਜ਼ ਕੀਤਾ ਹੈ ਅਸੀਂ ਆਸ਼ੀਆ ਮੰਗਦੇ ਹਾਂ ਕਿ ਸਾਰਿਆਂ ਦੀ ਸਵਸਥਾ ਮੰਗਦੇ ਹਾਂ ਖੁਸ਼ਹਾਲੀ ਮੰਗਦੇ ਹਾਂ ਸਾਰੇ ਆਪਣੇ ਆਪਣੇ ਘਰਾਂ 'ਚ ਖੁਸ਼ ਰਹਿਣ ਐਲਪੀਆਈ ਸਭ ਦੇ ਸਭ ਦੁਨੀਆ ਨੂੰ ਇੱਕ ਦੀ ਖੁਸ਼ਹਾਲੀ ਲਈ ਇੱਕ ਮੈਂ ਪ੍ਰਾਰਥਨਾ ਕਰਦਾ ਹਾਂ ਪਾਏ ਗੁਰੂ ਅਗੇ ਪ੍ਰਾਰਥਨਾ ਕਰਦਾ ਕਿ ਸਾਰੇ ਆਪਣੇ ਆਪਣੇ ਘਰ ਸੁਖੀ ਰਹਿਣ ਤੇ ਐਲਪੀਆ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਉਤਰਦੀ ਬਹੁਤ-ਬਹੁਤ ਵਧਾਈ ਹੋਵੇ ਔਰ ਸਾਰੇ ਆਪਣੇ ਆਪਣੇ ਘਰ ਖੁਸ਼ ਰਹਿਣ ਮੈਂ ਪੀਐਸਫ ਕਰਤਾਰਪੁਰ ਕरिडोर ਸੇ ਪਰ ਮੇਰੇ ਸਮਸਤ ਭਾਰਤ ਵਾਸੀਓ ਗੁਰੂ ਪਰਿਵਾਰ ਸੰਪਤ ਬਹੁਤ-ਬਹੁਤ ਵਧਾਈ ਦਿੰਦਾ ਹਾਂ साथ में ये कामना करता हूं कि इस अवसर पर गुरु के दिखाए हुए रास्ते का सभी पालन करें धन्यवाद मां बाबा सुरदेव सिंह कॉरिडोर तनेजिक जो गोद्वार है और उनका संपादक हां और सच्चे बादशाह ने बड़ी कृपा की दिया 55 साल जो गुणनाथ देव जी का जन्मदिन मना रहे हैं और संगता ਇਹ ਕੋਰੀਡੋਰ ਵਾਲਿਆਂ ਨੇ ਬੜਾ ਪ੍ਰਾਲਾਪ ਕੀਤਾ ਹੈ ਬਹੁਤ ਸੋਹਣਾ ਸਚੱਜੇ ਢੰਗ ਨਾਲ ਸੁਖਨੀ ਸਾਹਿਬ ਕਰਵਾ ਕੇ ਅਤੇ ਕੀਰਤਨ ਕਰਾਇਆ ਹੈ ਮਹਾਰਾਜ ਨੂੰ ਯਾਦ ਕੀਤਾ ਹੈ ਸੰਗਤਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੋਸ਼ ਭਰਿਆ ਹੈ ਕਿ ਨਾਨਕ ਪਾਤਸ਼ਾਹ ਦੇ ਜੋ ਉਹਨਾਂ ਨੇ ਗੱਲਾਂ ਕੀਤੀਆਂ ਨੇ ਜੋ ਉਹਨਾਂ ਨੇ ਰਤਨਾਮਾ ਦੱਸਿਆ ਨੇ ਉਹਨਾਂ ਤੇ ਚੱਲਣ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਾ ਇਹ ਜੋ ਕਾਫੀ ਸਮੇਂ ਤੋਂ ਕੋਰੀਡੋਰ ਬੰਦ ਪਿਆ ਹੈ ਕਰਤਾਰਪੁਰ ਦੇ ਸਾਹਿਬ ਦੇ ਦਰਸ਼ਨ ਨਹੀਂ ਹੋ ਰਹੇ ਸੰਗਤਾਂ ਬਹੁਤ ਤਾਲੀਆਂ ਹਨ ਬਹੁਤ ਸਮਾਂ ਹੋ ਗਿਆ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਸਰਕਾਰਾਂ ਨੂੰ ਸਮੱਤ ਬਖਸ਼ੇ ਕਿ ਇਹ ਜੋ ਕੋਰੀਡੋਰ ਦਾ ਰਸਤਾ ਹੈ ਦੁਬਾਰਾ ਫਿਰ ਖੋਲਿਆ ਜਾਵੇ ਤਾਂ ਕਿ ਜੋ ਸੰਗਤਾਂ ਦਰਸ਼ਨ ਨਹੀਂ ਕਰ ਸਕਿਆ ਉਹ ਵੀ ਦਰਸ਼ਨ ਕਰ ਸਕਣ ਕੋਈ ਜੋ ਕੋਰੀਡੋਰ ਤੇ ਦਰਸ਼ਨਾ ਵਾਸਤੇ ਸ਼ਰਤਾਂ ਰੱਖੀਆਂ ਗਈਆਂ ਨੇ 20 ਡਾਲਰ ਤੇ ਹੋਰ ਜਿਹੜੇ ਮਤਲਬ ਪਾਸਪੋਰਟ ਦੀ ਸ਼ਰਤ ਰੱਖੀ ਗਈ ਆ ਇਸ ਨੂੰ ਨਰਮ ਕੀਤਾ ਜਾਵੇ ਆਕੇ ਗਰੀਬ ਤਬਕਾ ਵੀ ਜੋ ਹੈ ਉਹ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕੇ ਕੋ ਗੁਰੂ ਨਾਨਕ ਪਾਤਸ਼ਾਹ ਜੀਆਂ ਖੁਸ਼ੀਆਂ ਲੈ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਲਜੀਤ ਸਿੰਘ ਮੋਗਾ ਜੀ ਸੰਗਤਾਂ ਪ੍ਰਕਾਸ਼ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਬੜੀ ਧੂਮ ਧਾਵਨਾ ਬਣਾ ਰਹੀਆਂ ਨੇ ਜੀ ਇਹੇ ਕੋਰੀਡੋਰ ਕਾਫੀ ਸਮੇਂ ਤੋਂ ਬੰਦ ਹੈ ਜੀ ਇਹਨੂੰ ਖੋਲਿਆ ਜਾਵੇ ਸੰਗਤਾਂ ਦੀ ਆ ਭਾਵਨਾਵਾਂ ਦਾ ਖਿਆਲ ਕੀਤਾ ਜਾਵੇ ਜੀ ਸਿੱਖ ਭਾਵਨਾਵਾਂ ਜੋ ਕ tartarpur ਸਾਹਿਬ ਦੇ ਦਰਸ਼ਨ ਕਰ ਸਕੋ ਸਿੱਖ ਸੰਗਤਾਂ ਬਹੁਤ ਤਾਬਲੀਆਂ ਹਨ ਜੀ ਇਹ ਜਿਹੜਾ 550ਵੇਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਉੱਤੇ ਤੇ ਖੋਲਿਆ ਗਿਆ ਸੀਗਾ ਜੀ ਲੱਖਾਂ ਸੰਗਤਾਂ ਇਹਦੇ ਦਰਸ਼ਨ ਕਰ ਤੁਕੀਆਂ ਨੇ ਜੀ ਹੁਣ ਫੇਰ ਇਹ ਦਵਾਰ ਤੋਂ ਇਹ ਕਾਫੀ ਟਾਈਮ ਤੋਂ ਬੰਦ ਹੈ ਜੀ ਇਹ ਦਵਾਰ ਤੋਂ ਖੋਲਿਆ ਜਾਵੇ ਜੀ